ਕੈਨੇਡਾ ਵਿੱਚ International Students ਦੇ ਵਜੋਂ ਆਏ ਵਿਦਿਆਰਥੀ, ਜਿਹੜੇ ਕਿ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਸਨ, ਇਹਨਾਂ ਵਿੱਚੋਂ ਬਹੁਤਿਆਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਦੀ ਕਗਾਰ ਤੇ ਨੇ। ਅਗਲੇ ਸਾਲ ਲਗਭਗ ਦੋ ਲੱਖ ਦੇ ਕਰੀਬ post graduate work permit holders ਤੇ ਮਿਆਦ ਖਤਮ ਹੋਣ ਵਾਲੀ ਹੈ ਅਤੇ ਇਸੇ ਦੇ ਚੱਲਦਿਆਂ ਨੌਜਵਾਨ ਸਪੋਰਟ ਨੈਟਵਰਕ ਦੇ ਸਹਿਯੋਗ ਦੇ ਨਾਲ ਕਈ ਸਟੂਡੈਂਟਸ ਦੇ ਵੱਲੋਂ ਪਿਛਲੇ ਸੌ ਦਿਨਾਂ ਤੋਂ ਬਰੈਂਪਟਨ ਵਿੱਚ ਲਗਾਤਾਰ ਦਿਨ ਰਾਤ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਬੀਤੇ ਦਿਨੀ ਕੜਾਕੇ ਦੀ ਠੰਡ ਦੇ ਬਾਵਜੂਦ ਆਪਣੇ ਪ੍ਰੋਟੈਸਟ ਦੇ ਸੌ ਦਿਨ ਪੂਰੇ ਹੋਣ ਤੇ ਇਹਨਾਂ ਦੇ ਵੱਲੋਂ ਮੁੜ ਤੋਂ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਇੱਕ ਪ੍ਰੋਟੈਸਟ ਕੀਤਾ ਗਿਆ। ਇਹਨਾਂ post graduate work permit holders ਨੂੰ ਇਸ ਪ੍ਰੋਟੈਸਟ ਦੇ ਵਿੱਚ ਸਮੇਂ ਦੇ ਨਾਲ-ਨਾਲ ਕਈ ਯੂਨੀਅਨਸ ਦੇ ਵੱਲੋਂ ਵੀ ਸਪੋਰਟ ਮਿਲਣੀ ਸ਼ੁਰੂ ਹੋਈ ਹੈ, ਜਿਨ੍ਹਾਂ ਦੇ ਵਿੱਚ Ontario Federation of Labour, Elementary Teachers Federation of Ontario Peel, United Steel Workers Toronto Area Council ਅਤੇ ਓਨਟਾਰੀਓ ਟਰੱਕਿੰਗ ਐਸੋਸੀਏਸ਼ਨ ਵਰਗੀਆਂ ਯੂਨੀਅਨਸ ਸ਼ਾਮਿਲ ਨੇ। ਬੀਤੇ ਦਿਨੀ ਹੋਏ ਪ੍ਰੋਟੈਸਟ ਦੇ ਵਿੱਚ ਇੱਕ ਵਾਰ ਮੁੜ ਤੋਂ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਉਹਨਾਂ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟਸ ਨੂੰ ਐਕਸਟੈਂਡ ਕੀਤਾ ਜਾਏ ਅਤੇ ਪੀਆਰ ਦਾ ਸਹੀ ਅਤੇ ਸੁਖਾਲਾ ਪਾਥਵੇ ਮੁਹੱਈਆ ਕਰਵਾਇਆ ਜਾਵੇ, ਜਿਸ ਵਿੱਚ ਹਰ ਕੈਟਾਗਰੀ ਲਈ ਪੀਆਰ ਡਰਾਸ ਨੂੰ ਜਗ੍ਹਾ ਦਿੱਤੀ ਜਾਏ।
ਅੱਜ ਦੇ ਇਸ ਰੈਲੀ ਪ੍ਰੋਟੈਸਟ ਦੇ ਬਾਰੇ ਚ ਕੀ ਕਹਿਣਾ?
ਅ, ਅੱਜ ਸਾਨੂੰ ਪ੍ਰੋਟੈਸਟ ਕਰਦੇ ਨੂੰ ਸੌਵਾਂ ਦਿਨ ਹੋ ਗਿਆ ਆ ਤੇ ਪ੍ਰੋਟੈਸਟ ਸ਼ੁਰੂ ਕਰਨ ਤੋਂ ਪਹਿਲਾਂ ਵੀ ਸਾਨੂੰ ਪਤਾ ਸੀਗਾ ਲੜਾਈ ਲੰਬੀ ਚੱਲੂਗੀ। ਹੁਣ ਵੀ ਸਾਨੂੰ ਪਰ ਅੱਜ ਤੱਕ ਨਹੀਂ ਪਤਾ ਕਿ ਕਿੰਨੀ ਲੰਬੀ, ਪਰ ਜਿੰਨੀ ਵੀ ਲੰਬੀ ਚੱਲੂਗੀ ਅਸੀਂ ਉਹਦੇ ਲਈ ਤਿਆਰ ਆ। ਤੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਦੋ ਚਾਰ ਦਿਨ ਬਸ ਹੱਸ ਪਿਕਨਿਕ ਲਈ ਬੈਠੇ ਹੈਗੇ ਆ, ਤੇ ਅਸੀਂ ਲੰਬੀ ਲੜਾਈ ਲਈ ਤਿਆਰ ਆ। ਜੇ ਸਾਨੂੰ ਅਗਲੇ ਸਿਆਲ ਤੱਕ ਵੀ ਬੈਠਣਾ ਪਵੇ ਤੇ ਅਸੀਂ ਬੈਠੇ ਆ, ਕਿਉਂਕਿ ਇਹ ਲੱਖਾਂ ਸਟੂਡੈਂਟ ਦੀ ਜ਼ਿੰਦਗੀ ਦਾ ਸਵਾਲ ਆ ਤੇ ਜਿਹੜੀ ਸਰਕਾਰ ਹੈਗੀ ਆ ਉਹ ਸਟੂਡੈਂਟਸ ਦੀ ਜ਼ਿੰਦਗੀ ਦੇ ਨਾਲ ਖੇਡ ਰਹੀ ਆ। ਦੋਨੇ ਪਾਰਟੀਆਂ ਬੇਸ਼ਰਮੀ ਦੀ ਹੱਦ ਲੰਘ ਕੇ ਪ੍ਰਵਾਸੀਆਂ ਦੇ ਖਿਲਾਫ ਆ ਜਿਹੜਾ ਲਗਾਤਾਰ ਆ ਜਿਹੜਾ ਘਟੀਆ ਤੋਂ ਘਟੀਆ ਬਿਆਨਬਾਜ਼ੀ ਕਰ ਰਹੇ ਆ, ਜਦ ਕਿ ਸਾਰਿਆਂ ਨੂੰ ਪਤਾ ਕਿ ਇੰਨੇ ਮਿਲੀਅਨ ਬੰਦਾ ਡਿਪੋਰਟ ਕਰਨਾ ਕੈਨੇਡਾ ਦੇ ਵਿੱਚੋਂ ਮੁਸ਼ਕਲ ਆ, ਬਟ ਕੈਨੇਡਾ the history ਰਹੀ ਆ ਇਹ ਰੇਸਿਜ਼ਮ ਦੀ, ਸੋ ਇਹ ਉਹਨੂੰ ਹੀ ਦੁਹਰਾ ਰਹੇ ਆ। ਸਾਨੂੰ ਇਸ ਦੇ ਵਿੱਚ ਕੋਈ ਹੈਰਾਨੀ ਨਹੀਂ ਹੈਗੀ, ਪਰ ਸਾਡਾ ਵੀ ਇੱਕ ਲੰਬਾ ਲੜਨ ਦਾ ਇਤਿਹਾਸ ਹੈਗਾ। ਸੋ ਅਸੀਂ ਲੰਬੀ ਲੜਾਈ, ਸਾਡੀਆਂ ਮੰਗਾਂ ਪੂਰੀਆਂ ਨਾ ਹੋਣ ਤੱਕ ਅਸੀਂ ਇਹ ਲੜਾਈ ਜਾਰੀ ਰੱਖਾਂਗੇ। ਸੋ ਅਸੀਂ ਪੰਜਾਬੀ ਕਮਿਊਨਿਟੀ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿੰਨੀ ਸਪੋਰਟ ਤੁਸੀਂ ਲਗਾਤਾਰ ਵਧਾਈ ਹੈਗੀ ਆ, ਉਹਨੂੰ ਲਗਾਤਾਰ ਉਹ ਜਾਰੀ ਰੱਖਿਓ। ਧੰਨਵਾਦ।
ਰੈਡ ਐਫਐਮ ਲਈ ਬਰੈਂਪਟਨ ਤੋਂ Taranjeet Kaur Ghuman ਦੀ Report.